ਸਕਾਇਤ ਨਾ ਕਰੋ ਜ਼ਿੰਦਗੀ ਨਾਲ ਸ਼ੁਕਰ ਕਰੋ ਕਿਉਂਕਿ ਜੋ ਵਹਿਗੁਰੂ ਨੇ ਜੋ ਸਾਨੂੰ ਦਿੱਤਾ ਬਹੁਤਿਆਂ ਨੂੰ ਇਹ ਵੀ ਨਸੀਬ ਨਹੀਂ ਜਿੰਨਾ ਵੀ ਸਾਡੀ ਜ਼ਿੰਦਗੀ ਵਿੱਚ ਸਾਨੂੰ ਮਿਲਿਆ ਹੈ ਤੁਸੀਂ ਉਸ ਦਾ ਹੀ ਸ਼ੁਕਰ ਕਰਿਆ ਕਰੋ ਕੁਝ ਲੋਕਾਂ ਨੂੰ ਤਾਂ ਵਹਿਗੁਰੂ ਤੋਂ ਕੁਝ ਵੀ ਨਹੀਂ ਮਿਲਦਾ ਤੇ ਕੁਝ ਲੋਕਾਂ ਨੂੰ ਵਹਿਗੁਰੂ ਤੋਂ ਸਭ ਕੁਝ ਮਿਲ ਜਾਂਦਾ ਹੈ ਜਿਹੜੇ ਲੋਕ ਵਹਿਗੁਰੂ ਹਰ ਟਾਈਮ ਯਾਦ ਕਰਦੇ ਰਹਿੰਦੇ ਹਨ ਤੇ ਵਹਿਗੁਰੂ ਤੇ ਭਰੋਸਾ ਰੱਖਦੇ ਹਨ ਉਹਨਾਂ ਨੂੰ ਵਹਿਗੁਰੂ ਤੋਂ ਸਭ ਕੁਝ ਮਿਲ ਜਾਂਦਾ ਹੈ ਇਹ ਸਭ ਕੁਝ ਹੌਲੀ-ਹੌਲੀ ਹੀ ਵਹਿਗੁਰੂ ਤੋਂ ਮਿਲਦਾ ਹੈ ਕੁਝ ਲੋਕਾਂ ਨੂੰ ਵਹਿਗੁਰੂ ਤੋਂ ਕੁਝ ਵੀ ਮਿਲਦਾ ਜਾਂਦਾ ਹੈ ਪਰ ਉਹ ਲੋਕ ਨੂੰ ਵਹਿ ਬਰਤਣ ਲਈ ਉਹਨਾਂ ਲੋਕਾਂ ਨੂੰ ਨਸੀਬ ਨਹੀਂ ਹੁੰਦਾ ਸਬਰ ਤੋਂ ਵੱਡੀ ਕੋਈ ਦੌਲਤ ਨਹੀਂ ਹੁੰਦੀ ਪਰਮਾਤਮਾ ਨੇ ਜਿਸ ਨੂੰ ਸਬਰ ਬਖਸ਼ ਦਿੱਤਾ ਉਸ ਦੇ ਨਾਲ ਦੁਨੀਆ ਭਾਵੇਂ ਨਿਤ ਧੋਖੇ ਕਰੇ ਉਸ ਨੂੰ ਕੋਈ ਫਰਕ ਨਹੀਂ ਪੈਂਦਾ ਸਬਰ ਪ੍ਰਮਾਤਮਾ ਵੱਲੋਂ ਹੀ ਇਨਸਾਨ ਨੂੰ ਬਖਸ਼ਿਸ ਹੁੰਦੀ ਹੈ ਸਬਰ ਹਰ ਇੱਕ ਇਨਸਾਨ ਨਹੀਂ ਰੱਖ ਸਕਦਾ ਸਬਰ ਉਹ ਹੀ ਇਨਸਾਨ ਰੱਖ ਸਕਦਾ ਹੈ ਜੋ ਪ੍ਰਮਾਤਮਾ ਨੂੰ ਸੱਚੇ ਦਿਲੋਂ ਯਾਦ ਕਰਦਾ ਰਹਿੰਦਾ ਹੈ ਪ੍ਰਮਾਤਮਾ ਦੀ ਉਸ ਇਨਸਾਨ ਤੇ ਮਿਹਰ ਹੋ ਜਾਂਦੀ ਹੈ ਜੋ ਇਨਸਾਨ ਸਬਰ ਰੱਖ ਸਕਦਾ ਹੁੰਦਾ ਹੈ ਉਹ ਪ੍ਰਮਾਤਮਾ ਤੋਂ ਸਭ ਕੁਝ ਪ੍ਰਾਪਤ ਕਰ ਲੈਂਦਾ ਹੈ ਜਿਸ ਇਨਸਾਨ ਤੇ ਪ੍ਰਮਾਤਮਾ ਦੀ ਮਿਹਰ ਬਣੀ ਹੁੰਦੀ ਹੈ ਉਸ ਇਨਸਾਨ ਨਾਲ ਹੋਰ ਕੋਈ ਦੂਜਾ ਇਨਸਾਨ ਕਿੰਨਾ ਮਰਜੀ ਧੋਖਾ ਕਰੀ ਜਾਵੇ ਤਾਂ ਉਸ ਇਨਸਾਨ ਨੂੰ ਕੋਈ ਫਰਕ ਨਹੀਂ ਪੈਂਦਾ ਜਿਸ ਇਨਸਾਨ ਨਾਲ ਪ੍ਰਮਾਤਮਾ ਨਾਲ ਹੁੰਦਾ ਹੈ ਹਮੇਸ਼ਾ ਉਹਨਾਂ ਹੱਥਾਂ ਦੀ ਇੱਜ਼ਤ ਕਰੋ ਜੋ ਤੁਹਾਡੇ ਲਈ ਸਹਾਰਾ ਬਣਨ ਤੋਂ ਕਦੇ ਨਹੀਂ ਝਿਜਕਦੇ ਜੋ ਹੱਥ ਸਾਡੀ ਜ਼ਿੰਦਗੀ ਵਿੱਚ ਸਾਡੇ ਦੁੱਖਾਂ ਵੇਲੇ ਸਾਡਾ ਸਹਾਰਾ ਬਣਦੇ ਹਨ ਸਾਨੂੰ ਉਹਨਾਂ ਹੱਥਾਂ ਦੀ ਬੜੇ ਪਿਆਰ ਨਾਲ ਇੱਜ਼ਤ ਕਰਨੀ ਚਾਹੀਦੀ ਹੈ ਜੋ ਹੱਥ ਸਾਡੇ ਦੁੱਖਾਂ ਵੇਲੇ ਸਾਡੇ ਨਾਲ ਰਹਿੰਦੇ ਹਨ ਉਹ ਸਾਡੇ ਸੁੱਖਾਂ ਵੇਲੇ ਵੀ ਹਮੇਸ਼ਾ ਸਾਡੇ ਨਾਲ ਹੀ ਰਹਿੰਦੇ ਹਨ ਜੋ ਹੱਥ ਸਾਡੇ ਦੁੱਖਾਂ ਵੇਲੇ ਸਾਡੇ ਨਾਲ ਨਹੀਂ ਰਹਿੰਦੇ ਤਾਂ ਉਹ ਹੱਥ ਸੁੱਖਾਂ ਵੇਲੇ ਵੀ ਸਾਡੇ ਨਾਲ ਨਹੀਂ ਰਹਿੰਦੇ ਇਸ ਲਈ ਸਾਨੂੰ ਜੋ ਹੱਥ ਸਾਡੇ ਦੁੱਖਾਂ ਵੇਲੇ ਸਾਡਾ ਸਹਾਰਾ ਬਣਦੇ ਹਨ ਸਾਨੂੰ ਉਹਨਾਂ ਦੀ ਹਮੇਸ਼ਾ ਹੀ ਇੱਜ਼ਤ ਕਰਨੀ ਚਾਹੀਦੀ ਹੈ ਆਪਣੇ ਖਿਲਾਫ ਹੋਣ ਵਾਲੀਆਂ ਗੱਲਾਂ ਨੂੰ ਚੁੱਪ ਰਹਿ ਕੇ ਸੁਣ ਲਵੋ ਵਕਤ ਖੁਦ ਵਧੀਆ ਜਵਾਬ ਦੇਵੇਗਾ ਕਿਉਂਕਿ 사ਬਰ ਕੋਈ ਕਮਜ਼ੋਰ ਨਹੀਂ ਹੁੰਦੀ ਸਗੋਂ ਉਹ ਤਾਕਤ ਹੈ ਜੋ ਸਭ ਵਿੱਚ ਨਹੀਂ ਹੁੰਦੀ ਕੋਈ ਵੀ ਇਨਸਾਨ ਤੁਹਾਨੂੰ ਕਿੰਨਾ ਵੀ ਮਾੜਾ ਚੰਗਾ ਬੋਲਦਾ ਹੈ ਉਸ ਇਨਸਾਨ ਨੂੰ ਬੋਲੀ ਜਾਣ ਦਿਓ ਉਸ ਦੇ ਮਾੜਾ ਬੋਲਣ ਨਾਲ ਆਪਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੁੰਦਾ ਉਹਦੇ ਮਾੜਾ ਬੋਲਣ ਦਾ ਜਵਾਬ ਖੁਦ ਉਸ ਨੂੰ ਇੱਕ ਨਾ ਇੱਕ ਦਿਨ ਜ਼ਰੂਰ ਮਿਲ ਜਾਂਦਾ ਹੈ ਬਸ ਆਪਾਂ ਨੂੰ ਸਬਰ ਕਰਨ ਦੀ ਲੋੜ ਹੁੰਦੀ ਹੈ ਜਦੋਂ ਆਪਾਂ ਸਬਰ ਕਰ ਲੈਂਦੇ ਹਾਂ ਤਾਂ ਉਸ ਨੂੰ ਉਸ ਮਾੜੇ ਬੋਲਣ ਦਾ ਜਵਾਬ ਆਪੇ ਹੀ ਮਿਲ ਜਾਂਦਾ ਹੈ